ਸੋ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਨ੍ਹਾਂ 'ਚ ਕਮੀਆਂ ਖੁਦ 'ਚ ਹੁੰਦੀਆਂ ਨੇ, ਪਰ ਉਹ ਦੂਜਿਆਂ ਨੂੰ ਬਲੇਮ ਕਰਦੇ ਰਹਿੰਦੇ ਨੇ ਹਮੇਸ਼ਾ। ਮੇਰੀ ਜਾਣ ਪਛਾਣ ਦੇ ਦੋ ਤਿੰਨ ਜਾਣੇ ਉਰੇ ਇਹੋ ਜਿਹੇ ਨੇ ਜਿਹੜੇ ਕਿ ਕੋਈ ਸਿਕਿਉਰਿਟੀ ਕਰਦਾ ਸੀ, ਕੋਈ ਵੇਅਰ ਹਾਊਸ 'ਚ ਲੱਗਿਆ ਹੋਇਆ ਸੀਗਾ, ਐਮਾਜ਼ਨ ਦੇ ਵੇਅਰ ਹਾਊਸ ਜੋ ਵੀ ਹੁੰਦੇ ਨੇ। ਸਿਕਿਉਰਿਟੀ ਵਾਲੇ ਨੇ ਵੀ ਇਹੀ ਗੱਲ ਕਹੀ ਵੀ ਉੱਥੇ ਇੱਕ ਹੋਰ ਮੁੰਡਾ ਸੀਗਾ, ਉਹ ਹੈ ਨਾ ਜਿਹੜਾ ਸਾਡਾ ਸੁਪਰਵਾਈਜ਼ਰ ਸੀ, ਉਹਦੀ ਜ਼ਿਆਦਾ ਪੂਜ ਪੂਜ ਹੀ ਕਰਦਾ ਸੀਗਾ ਅਤੇ ਉਹਦੇ ਕਰਕੇ ਉਹਨੂੰ ਪ੍ਰਮੋਸ਼ਨ ਮਿਲ ਗਈ, ਮੈਨੂੰ ਪ੍ਰਮੋਸ਼ਨ ਨਹੀਂ ਮਿਲੀ ਅਤੇ ਉਦੋਂ ਬਾਅਦ 'ਚ ਉਹਨਾਂ ਨੇ ਮੈਨੂੰ ਲੇ ਆਫ ਕਰਤਾ। ਪਰ ਉਹਨਾਂ ਦੋਨਾਂ ਮੁੰਡਿਆਂ ਦੇ ਵਿੱਚ ਜਿਹੜੇ ਮੇਰੇ ਜਾਣ ਪਛਾਣ ਦੇ ਸੀ, ਉਹਨਾਂ ਵਿੱਚ ਸਿਮਿਲਰ ਗੱਲ ਇਹ ਸੀ ਵੀ ਉਹ ਇੰਡੀਆ ਦੋਨੇ ਹੀ ਨਿਕੰਮੇ ਸੀਗੇ, ਇੰਡੀਆ ਕੋਈ ਕੰਮ ਨਹੀਂ ਸੀ ਕਰਦੇ। ਉਹਨਾਂ ਦੇ ਵਿੱਚੋਂ ਇੱਕ ਜਣਾ ਤਾਂ ਇਹੋ ਜਿਹਾ ਸੀਗਾ ਜਿਹੜਾ ਦੁਪਹਿਰ ਦੇ ਬਾਰਾਂ ਵਜੇ ਉੱਠਦਾ ਹੁੰਦਾ ਸੀ। ਮੇਰਾ ਤਜਰਬਾ ਹੁਣ ਤੱਕ ਦਾ ਇਹੀ ਰਿਹਾ ਹੈਗਾ ਵੀ ਕੋਈ ਵੀ ਬੰਦਾ ਜਿਹੜਾ ਜ਼ਿੰਦਗੀ 'ਚ ਅੱਗੇ ਆਉਂਦਾ ਤਾਂ ਉਹ ਆਪਦੇ ਗੁਣਾਂ ਕਰਕੇ ਅੱਗੇ ਆਉਂਦਾ। ਜੇ ਕੋਈ ਵੀ ਬੰਦਾ ਜ਼ਿੰਦਗੀ ਦੇ ਵਿੱਚ ਪਿੱਛੇ ਜਾਂਦਾ ਤਾਂ ਉਹ ਆਪਦੇ ਔਗਣਾਂ ਕਰਕੇ ਪਿੱਛੇ ਜਾਂਦਾ। ਬਾਕੀ ਤੁਹਾਡੀ ਕੀ ਰਾਏ ਹੈ ਇਸ ਗੱਲ 'ਤੇ, ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਇੱਕ ਹੋਰ ਜਗ੍ਹਾ ਕੰਮ ਕਰਨ। ਉੱਥੇ ਆਪਾਂ ਨੇ ਡੋਰਾਂ ਦੀ ਸੈਟਿੰਗ ਕਰਕੇ ਆਉਣੀ, ਗਰੂਵ ਗਰਾਵ ਸੈੱਟ ਕਰਕੇ ਆਉਣੇ ਨੇ, ਕਿਸੇ ਹੋਰ ਨੇ ਇੰਸਟਾਲ ਕੀਤਾ ਸੀਗਾ ਉਹ। ਤੇ ਇੱਕ ਫਿਲਰ ਆਪਾਂ ਨੇ ਕੱਲ੍ਹ ਬਣਾਇਆ ਸੀਗਾ, ਉਹ ਫਿਲਰ ਆਪਾਂ ਨੇ ਫਿਕਸ ਕਰਕੇ ਆਉਣਾ। ਸੋ ਟੂਲ ਵਗੈਰਾ ਆਪਾਂ ਨੇ ਸਾਰੇ ਉਤਾਰ ਲਏ ਬਈ, ਇੱਥੇ ਬੇਸਮੈਂਟ 'ਚ ਜਾਣਾ ਆਪਾਂ ਨੇ। ਤੇ ਇੱਧਰ ਨੂੰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਦੇਖੋ ਇਹ ਘਰਾਂ ਦੇ ਗਰਾਜ ਪਿੱਛੇ ਬਣੇ ਹੋਏ ਨੇ, ਕਿੰਨਾ ਵਧੀਆ। ਦੇਖੋ ਜਿਵੇਂ ਮਰਜ਼ੀ ਬੰਦਾ ਗੱਡਾ ਗੱਡੀ ਮੋੜੀ, ਜਿਵੇਂ ਮਰਜ਼ੀ ਇੱਥੇ ਬੈਟ ਬੱਲਾ ਖੇਡੀ ਜਾਵੇ, ਵਧੀਆ ਜਗ੍ਹਾ ਪੂਰੀ। ਤਾਂ ਚਲੋ ਹੁਣ ਆਪਾਂ ਬੇਸਮੈਂਟ 'ਚ ਲੈ ਕੇ ਚੱਲਦੇ ਤੁਹਾਨੂੰ, ਜਿੱਥੇ ਆਪਾਂ ਨੇ ਫਿਲਰ ਫਿੱਟ ਕਰਨੇ ਨੇ। ਸੋ ਆਹ ਕੱਪ ਬੜਾ ਬਈ ਜਿਹੜਾ ਆਪਾਂ ਨੇ ਫਿਕਸ ਕਰਨਾ, ਇਹ ਪਹਿਲਾਂ ਨਾ ਇੱਕ ਹੋਰ ਬੰਦੇ ਨੇ ਇੰਸਟਾਲ ਕੀਤਾ ਸੀਗਾ ਤੇ ਉਹਨੇ ਨਾ ਇੱਥੇ ਜਿਹੜਾ ਫਿਲਰ ਲਾਇਆ ਸੀਗਾ, ਇਹ ਫਿਲਰ ਨਾ ਇੱਥੋਂ ਪਿੱਛੇ ਹਟਮਾ ਲਾਤਾ ਸੀ ਇੱਥੋਂ। ਆਹ ਦੇਖੋ ਜਿੱਥੇ ਪੇਚ ਲੱਗੇ ਹੋਏ ਨੇ, ਇੱਥੋਂ ਇੰਨਾ ਪਿੱਛੇ ਹਟਮਾ ਲਾਤਾ ਸੀ, ਬਟ ਇਹ ਬਰਾਬਰ ਆਉਣਾ ਸੀ ਪੱਲਿਆਂ ਦੇ। ਜਿਵੇਂ ਆਹ ਫਿਲਰ ਲੱਗਿਆ ਹੋਇਆ, ਤੁਹਾਨੂੰ ਸਿਰੇ ਵਾਲਾ ਦਿਖਾਉਣਾ, ਜਿਵੇਂ ਆਹ ਫਿਲਰ ਲੱਗਿਆ ਹੋਇਆ, ਸਾਈਡ ਤੋਂ ਪੱਧਰ ਲੱਗਿਆ ਹੋਇਆ ਨਾ ਇਹਦੇ। ਸੋ ਇਹ ਹੁਣ ਆਪਾਂ ਨੇ ਆਹ ਚਿਰੀ ਪਾਈ ਹੈ ਸਾਈਡ ਵਾਲੇ ਪੀਸ 'ਚ, ਆਪਾਂ ਨੇ ਸਾਈਡ ਵਾਲਾ ਪੀਸ ਕੱਸ ਲਿਆ, ਇਹਦੇ ਚਿਰੀ ਪਾਈ ਹੈ ਫਰੰਟ 'ਤੇ। ਚਿਰੀ ਪਾ ਕੇ ਹੁਣ ਇਹਦੇ ਵਿੱਚ ਆਪਾਂ ਵਨ ਏਟ ਦੀ ਪਲਾਈ ਪਾ ਦਾਂਗੇ। ਆਹ ਪਈ ਹੈਗੀ ਆਹ ਵਾਲੀ, ਆਹ ਜਿਹੜੀ ਆਹ ਵਾਲੀ ਆ, ਇਹ ਪਾ ਕੇ ਉਹ ਜਿਹੜਾ ਉਹ ਪੀਸ ਹੈ ਜਿਹੜਾ ਫਰੰਟ 'ਤੇ ਲੱਗਣਾ ਇਹਦੇ, ਉਹਦੇ ਆਪਾਂ ਨੇ ਪਿਛਲੇ ਪਾਸੇ ਚਿਰੀ ਪਾਈ ਹੈ ਤਾਂ ਇਹਦੇ ਵਿੱਚ ਪਾ ਦਾਂਗੇ। ਬਟ ਹੁਣ ਆਪਾਂ ਇਹਨੂੰ ਕੱਟ ਕੇ ਲਿਆਉਣਾ ਕੱਟਰ ਤੇ ਬਾਹਰੋਂ।
ਆਪਾਂ ਆਪਣੇ ਵੱਲੋਂ ਕੰਮ ਪੂਰਾ ਸਹੀ ਕਰਤਾ। ਜਿੰਨੇ ਵੀ ਡੋਰ ਇਹਨਾਂ ਦੇ ਗਰੂਵ ਵਗੈਰਾ ਸੈੱਟ ਕਰਨ ਵਾਲੇ ਸੀ, ਸਾਰੇ ਸੈੱਟ ਕਰਤੇ। ਤੇ ਹੁਣ ਇੱਕ ਤਾਂ ਜਿਹਨੇ ਵੀ ਇਹ ਇੰਸਟਾਲ ਕੀਤਾ ਹੋਇਆ ਇਹ ਜਿਹੜਾ ਕਪਬੋਰਡ ਹੈ, ਤੁਹਾਨੂੰ ਮੈਂ ਦਿਖਾਉਣਾ ਪ੍ਰੋਬਲਮ ਕੀ ਹੈ ਇਹਦੇ ਵਿੱਚ। ਪ੍ਰੋਬਲਮ ਸਭ ਤੋਂ ਵੱਡੀ ਇਹ ਹੈ, ਇੱਕ ਤਾਂ ਇਹਦੇ ਉੱਤੇ ਆਹ ਫਲੱਸ਼ ਨਹੀਂ ਕੀਤੇ ਹੋਏ ਨੇ, ਬਰਾਬਰ ਨਹੀਂ ਕੱਟੇ ਨਹੀਂ ਹੋਏ, ਐਂ ਲਾਤੇ ਉਹਨੇ ਚੱਕ ਕੇ। ਤੇ ਦੂਜੀ ਗੱਲ, ਇਧਰੋਂ ਜਿਹੜਾ ਆਹ ਪੈਨਲ ਹੈ, ਆਹ ਵਾਲਾ ਪੈਨਲ ਹੈ ਜਿਹੜਾ, ਇਹ ਬਕਸੇ ਤੋਂ ਇੱਕ ਇੰਚ ਬਾਹਰ ਹੈ। ਜਿਹੜਾ ਇੱਧਰਲਾ ਪੈਨਲ ਹੈ, ਇਹ ਪੰਜ ਸੂਤ ਬਾਹਰ ਹੈ, ਪੰਜ ਅੱਠ। ਸੋ ਆਹ ਪੱਲੇ ਵਾਸਤੇ ਆਪਾਂ ਸੱਤ ਸੂਤ ਬਾਹਰ ਰੱਖ ਦਿੰਦੇ ਆ ਕੈਬਨਟ ਤੋਂ, ਜਿਹੜਾ ਆਹ ਪੈਨਲ ਹੈ। ਹੁਣ ਤੁਸੀਂ ਇਹ ਦੇਖੋ ਸਾਈਡ ਦਾ ਪੱਲਾ ਹੁਣ ਕਿੰਨਾ ਕੁ ਅੰਦਰ ਵਗ ਜੇ, ਜਮਾ ਪੂਰਾ ਬੰਦ ਕੀਤਾ ਮੈंने ਕਬਜ਼ਾ, ਜਾ ਹੀ ਨਹੀਂ ਸਕਦਾ ਅੰਦਰ ਕਿਉਂਕਿ ਪੰਜ ਅੱਠ ਹੈ, ਇੱਕ ਕੁਆਟਰ ਹੋਰ ਬਾਹਰ ਕੱਢਣਾ ਪੈਣਾ ਇਹ। ਸੋ ਜਿਹੜੇ ਬੰਦੇ ਨੇ ਇੰਸਟਾਲ ਕੀਤਾ, ਉਹਨੇ ਇੰਸਟਾਲ ਕਰ ਰੱਖਿਆ। ਹੁਣ ਫੇਰ ਕਿਸੇ ਦਿਨ ਸ਼ਾਇਦ ਆਉਣਾ ਪਊਗਾ, ਆ ਸਾਰੇ ਪੈਨਲ ਖੋਲ ਕੇ ਉਹ ਨਾਲੇ ਤਾਂ ਇਹ ਉੱਪਰੋਂ ਕੱਟਣੇ ਪੈਣਗੇ, ਆ ਡੋਰਾਂ ਦੇ ਬਰਾਬਰ ਕਰਨੇ ਪੈਣਗੇ, ਜਿਵੇਂ ਮੈंने ਉਹ ਲਾਸਟ ਵਾਲਾ ਫਿਲਰ ਕੀਤਾ, ਸ਼ਾਇਦ ਤੁਹਾਨੂੰ ਦੀਂਦਾ ਹੋਣਾ ਲਾਸਟ ਵਾਲਾ ਫਿਲਰ। ਤੇ ਤੇ ਨਾਲੇ ਇਹਨੂੰ ਥੱਲੋਂ ਕੱਟਣਾ ਹੈਗਾ, ਥੱਲੋਂ ਕੱਟਣਾ ਤੇ ਇਹਨੂੰ ਬਾਹਰ ਕੱਢਣਾ, ਫਿਰ ਉੱਥੇ ਡੈਪ ਭਰਨੀ ਪੈਣੀ ਹੈ ਦੁਬਾਰੇ ਫੇਰ ਜੋ ਵੀ ਭਰੀ ਹੋਈ ਹੈ। ਤੇ ਚਲੋ ਹੁਣ ਆਪਾਂ ਸ਼ਾਪ ਤੇ ਚੱਲਦੇ ਹਾਂ। ਜਿੰਨਾ ਆਪਾਂ ਨੂੰ ਕੰਮ ਕਿਹਾ ਸੀ ਆਪਾਂ ਨਿਬੇੜਤਾ। ਆਪਣੇ ਕੋਲ ਟਰੈਕਸ ਹੈ ਨਹੀਂ, ਨਹੀਂ ਆਪਾਂ ਹੁਣੇ ਕੱਟਦੇ ਇਹ। ਆਪਣਾ EMPLOYER ਕਹਿੰਦਾ ਮੁੜਿਆ। ਹੁਣ ਦੇਖਦੇ ਹਾਂ ਸ਼ਾਇਦ ਸ਼ਾਪ ਤੇ ਜਾ ਕੇ ਜਾਂ ਕੋਈ ਕੰਮ ਕਰੀਏ ਜਾਂ ਸ਼ਾਇਦ ਕਿਤੇ ਹੋਰ ਸਾਈਟ ਤੇ ਭੇਜੇ ਕੰਪਲੀਟ ਕਰਨ। ਚਲੋ ਆਪਾਂ ਸ਼ਾਪ ਤੇ ਚੱਲਦੇ ਹਾਂ, ਫਿਰ ਦੇਖਦੇ ਹਾਂ।
You're dangerous, man.
ਸੋ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਨ੍ਹਾਂ 'ਚ ਕਮੀਆਂ ਖੁਦ 'ਚ ਹੁੰਦੀਆਂ ਨੇ, ਪਰ ਉਹ ਦੂਜਿਆਂ ਨੂੰ ਬਲੇਮ ਕਰਦੇ ਰਹਿੰਦੇ ਨੇ ਹਮੇਸ਼ਾ। ਮੈਂ ਜਦੋਂ ਕੈਨੇਡਾ ਨਵਾਂ ਨਵਾਂ ਆਇਆ ਸੀ, ਮੇਰੀ ਜਾਣ ਪਛਾਣ ਦੇ ਦੋ ਤਿੰਨ ਜਾਣੇ ਉਰੇ ਇਹੋ ਜਿਹੇ ਨੇ ਜਿਹੜੇ ਕਿ ਕੋਈ ਸਿਕਿਉਰਿਟੀ ਕਰਦਾ ਸੀ, ਕੋਈ ਵੇਅਰ ਹਾਊਸ 'ਚ ਲੱਗਿਆ ਹੋਇਆ ਸੀਗਾ, ਐਮਾਜ਼ਨ ਦੇ ਵੇਅਰ ਹਾਊਸ ਜੋ ਵੀ ਹੁੰਦੇ ਨੇ। ਤੇ ਮੇਰੀ ਜਦੋਂ ਉਹਨਾਂ ਨਾਲ ਗੱਲਬਾਤ ਚੱਲੀ, ਮੈਂ ਕੰਮਕਾਰ ਬਾਰੇ ਪੁੱਛਣ ਲੱਗ ਗਿਆ ਵੀ ਪਹਿਲਾਂ ਤੁਸੀਂ ਕਿੱਥੇ ਕੰਮ ਕਰਦੇ ਸੀ, ਹੁਣ ਕਿੱਥੇ ਕੰਮ ਕਰਦੇ ਹੋ? ਤੇ ਉਹਨਾਂ ਦੋਨਾਂ ਨੇ ਹੀ ਮੈਨੂੰ ਸੇਮ ਗੱਲ ਕਹੀ ਵੀ ਸਾਡੀ ਜਿਹੜੀ ਪਹਿਲੀ ਜੋਬ ਹੈ, ਜਿ- ਜਿਵੇਂ ਇੱਕ ਜਣਾ ਜਿਹੜਾ ਸਿਕਿਉਰਿਟੀ ਕਰਦਾ ਸੀ ਉਹ ਵੀ ਕਹਿੰਦਾ ਮੇਰੀ ਪਹਿਲਾਂ ਜਦੋਂ ਸਿਕਿਉਰਿਟੀ ਦੀ ਜੋਬ ਛੁੱਟ ਗਈ ਸੀ, ਤੇ ਉਹਨਾਂ ਦੇ ਵਿੱਚ ਇੱਕ ਜਿਹੜਾ ਵੇਅਰ ਹਾਊਸ ਦੇ ਵਿੱਚ ਲੱਗਿਆ ਹੋਇਆ ਸੀਗਾ ਉਹ ਵੀ ਕਹਿੰਦਾ ਮੈਂ ਵੇਅਰ ਹਾਊਸ ਦੇ ਵਿੱਚੋਂ ਮੇਰੀ ਜੋਬ ਹੈ ਜਿਹੜੀ ਛੁੱਟ ਗਈ ਸੀ। ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਕਿਉਂ ਛੁੱਟ ਗਈ? ਤੇ ਦੋਨਾਂ ਦੀਆਂ ਗੱਲਾਂ ਨਾ ਸੇਮ ਹੀ ਸੀਗੀਆਂ। ਸਿਕਿਉਰਿਟੀ ਵਾਲੇ ਨੇ ਵੀ ਇਹੀ ਗੱਲ ਕਹੀ ਵੀ ਉੱਥੇ ਇੱਕ ਹੋਰ ਮੁੰਡਾ ਸੀਗਾ, ਉਹ ਹੈ ਨਾ ਜਿਹੜਾ ਸਾਡਾ ਸੁਪਰਵਾਈਜ਼ਰ ਸੀ ਉਹਦੀ ਜ਼ਿਆਦਾ ਪੂਜ ਪੂਜ ਹੀ ਕਰਦਾ ਸੀਗਾ ਤੇ ਉਹਦੇ ਕਰਕੇ ਉਹਨੂੰ ਪ੍ਰਮੋਸ਼ਨ ਮਿਲ ਗਈ, ਮੈਨੂੰ ਪ੍ਰਮੋਸ਼ਨ ਨਹੀਂ ਮਿਲੀ, ਤੇ ਉਦੋਂ ਬਾਅਦ 'ਚ ਉਹਨਾਂ ਨੇ ਮੈਨੂੰ ਲੇ ਆਫ ਕਰਤਾ। ਇਹੀ ਸੇਮ ਚੀਜ਼ ਉਹ ਦੂਸਰੇ ਮੁੰਡੇ ਨੇ ਵੀ ਮੈਨੂੰ ਕਹੀ ਜਿਹੜਾ ਵੇਅਰ ਹਾਊਸ 'ਚ ਲੱਗਿਆ ਸੀ, ਵੀ ਉੱਥੇ ਇੱਕ ਹੋਰ ਮੁੰਡਾ ਸੀ, ਉਹ ਉਹ ਜ਼ਿਆਦੇ ਜਿਹੜਾ ਸੁਪਰਵਾਈਜ਼ਰ ਦੇ ਕਲੋਜ਼ ਸੀ, ਉਹਦੀ ਜ਼ਿਆਦਾ ਪ੍ਰਸ਼ੰਸਾ ਵੀ ਕਰਦਾ ਹੁੰਦਾ ਸੀ ਤੇ ਮੈਂ ਵੀ ਉਹਦੇ ਜਿੰਨਾ ਹੀ ਕੰਮ ਕਰਦਾ ਹੁੰਦਾ ਸੀ ਉਹ ਮੁੰਡੇ ਜਿੰਨਾ, ਉਹਨੂੰ ਪ੍ਰਮੋਸ਼ਨ ਦੇਤੀ ਤੇ ਮੈਨੂੰ ਪ੍ਰਮੋਸ਼ਨ ਦਿੱਤੀ ਨਹੀਂ ਹੈਗੀ, ਤੇ ਇਸ ਕਰਕੇ ਉਦੋਂ ਬਾਅਦ 'ਚ ਮੈਨੂੰ ਵੀ ਉੱਥੋਂ ਲੇ ਆਫ ਦਿੱਤਾ ਸੀ ਉਹਨਾਂ ਨੇ। ਪਰ ਉਹਨਾਂ ਦੋਨਾਂ ਮੁੰਡਿਆਂ ਦੇ ਵਿੱਚ ਜਿਹੜੇ ਮੇਰੇ ਜਾਣ ਪਛਾਣ ਦੇ ਸੀ, ਉਹਨਾਂ ਵਿੱਚ ਸਿਮਿਲਰ ਗੱਲ ਇਹ ਸੀ ਵੀ ਉਹ ਇੰਡੀਆ ਦੋਨੇ ਹੀ ਨਿਕੰਮੇ ਸੀਗੇ, ਇੰਡੀਆ ਕੋਈ ਕੰਮ ਨਹੀਂ ਸੀ ਕਰਦੇ। ਉਹਨਾਂ ਦੇ ਵਿੱਚੋਂ ਇੱਕ ਜਣਾ ਤਾਂ ਇਹੋ ਜਿਹਾ ਸੀਗਾ ਜਿਹੜਾ ਦੁਪਹਿਰ ਦੇ ਬਾਰਾਂ ਵਜੇ ਉੱਠਦਾ ਹੁੰਦਾ ਸੀ, ਤੇ ਦੂਜਾ ਸੀ ਜਿਹੜਾ ਉਹਨੇ ਸਕੂਟਰ ਮੋਟਰਸਾਈਕਲ ਚੱਕਣਾ, ਗੇੜਾ ਦਿੱਤਾ ਉੱਧਰ ਨੂੰ, ਗੇੜਾ ਦਿੱਤਾ ਇੱਧਰ ਨੂੰ, ਆਹ ਹਾਲ ਸੀ ਉਹਨਾਂ ਦੇ ਇੰਡੀਆ। ਤੇ ਮੇਰਾ ਤਜਰਬਾ ਹੁਣ ਤੱਕ ਤਾਂ ਇਹ ਇਹ ਕਹਿੰਦਾ ਵੀ ਕੋਈ ਵੀ ਬੰਦਾ ਜ਼ਿੰਦਗੀ 'ਚ ਅੱਗੇ ਆਉਂਦਾ ਤਾਂ ਉਹ ਆਪਦੇ ਗੁਣਾਂ ਕਰਕੇ ਆਉਂਦਾ, ਤੇ ਕੋਈ ਵੀ ਬੰਦਾ ਪਿੱਛੇ ਜਾਂਦਾ ਜ਼ਿੰਦਗੀ 'ਚ ਤਾਂ ਉਹ ਆਪਦੇ ਔਗੁਣਾਂ ਕਰਕੇ ਜਾਂਦਾ। ਫੋਰ ਐਗਜ਼ਾਮਪਲ, ਮੈਂ ਕੰਮ ਵਧੀਆ ਕਰਦਾ ਗੋਰੇ ਕੋਲੇ ਤੇ ਸਾਡੀ ਬ੍ਰੇਕ ਹੈ ਜਿਹੜੀ ਉਹ ਪੰਦਰਾਂ ਮਿੰਟ ਦੀ ਹੁੰਦੀ ਹੈ, ਚਾਹ ਦੀ ਬ੍ਰੇਕ ਤੇ ਰੋਟੀ ਦੀ ਬ੍ਰੇਕ ਸਾਡੀ ਅੱਧੇ ਘੰਟੇ ਦੀ ਹੁੰਦੀ ਹੈ। ਜਦੋਂ ਚਾਹ ਦੀ ਬ੍ਰੇਕ ਹੁੰਦੀ ਹੈ ਮੈਂ ਚੌਦਾਂ ਮਿੰਟ ਤੇ ਉੱਠ ਖੜਦਾ, ਤੇ ਜਦੋਂ ਰੋਟੀ ਦੀ ਬ੍ਰੇਕ ਹੁੰਦੀ ਹੈ ਮੈਂ ਉਨੱਤੀ ਮਿੰਟ ਤੇ ਉੱਠ ਖੜਦਾ। ਉਹ ਵੀ ਸੇਮ ਜਿਹੜਾ ਮੁੰਡਾ ਮੇਰੇ ਨਾਲ ਕੰਮ ਕਰਦਾ ਉਹ ਵੀ ਸੇਮ ਹੀ ਕਰਦਾ, ਹੈ ਨਾ। ਮੈਂ ਇੰਡੀਆ ਗਿਆ ਡੇਢ ਮਹੀਨੇ ਵਾਸਤੇ, ਸਾਡੇ ਵਾਲੇ ਗੋਰੇ ਨੇ ਡੇਢ ਮਹੀਨੇ ਵਾਸਤੇ ਕੋਈ ਹੋਰ ਗੋਰਾ ਹਾਇਰ ਕੀਤਾ ਸੀ ਕੰਮ ਵਾਸਤੇ। ਹਾਲਾਂਕਿ ਉਹ ਵੀ ਮੈਨੂੰ ਹਟਾ ਸਕਦਾ ਸੀਗਾ, ਪਰ ਮੇਰੇ ਗੁਣ ਵਧੀਆ ਹੋਣ ਕਰਕੇ ਉਹਨੇ ਦੁਬਾਰੇ ਮੈਨੂੰ ਸਿਰਫ ਡੇਢ ਮਹੀਨੇ ਵਾਸਤੇ ਉਹ ਬੰਦੇ ਨੂੰ ਕਹਿ ਕੇ ਰੱਖਿਆ ਸੀ ਉਹਨੇ ਵੀ ਤੈਨੂੰ ਡੇਢ ਮਹੀਨੇ ਵਾਸਤੇ ਰੱਖਣਾ। ਜਦੋਂ ਮੈਂ ਇੱਥੇ ਵਾਪਸ ਆਇਆ ਕੈਨੇਡਾ, ਉਦੋਂ ਬਾਅਦ 'ਚ ਉਹਨੇ ਉਹ ਬੰਦੇ ਨੂੰ ਹਟਾਤਾ ਤੇ ਵਾਪਸ ਅੱਜ ਫੇਰ ਮੈਂ ਉੱਥੇ ਕੰਮ ਤੇ ਲੱਗਿਆ ਹੋਇਆ। ਤੇ ਮੈਂ ਆਪਦੇ ਨਾਲ ਦੇ ਮੁੰਡੇ ਨੂੰ ਹਮੇਸ਼ਾ ਕਹਿਣਾ ਹੁੰਦਾ, ਉਹ ਮੈਨੂੰ ਕਿਉਂਕਿ ਮੇਰੇ ਵਾਲੇ ਕੰਮ ਤੇ ਉਹਨੂੰ ਮੈਂ ਹੀ ਮਤਲਬ ਰੈਫਰੈਂਸ ਪਾਈ ਸੀ ਉਹਦੀ, ਤੇ ਉਹ ਮੈਨੂੰ ਹਮੇਸ਼ਾ ਮਤਲਬ ਕਈ ਵਾਰ ਕਰਨ ਲੱਗ ਜਾਂਦਾ ਵੀ ਉਹਨਾਂ ਧੰਨਵਾਦ ਬਾਈ ਤੇਰਾ, ਤੂੰ ਮੈਨੂੰ ਕੰਮ ਤੇ ਲਵਾ ਦਿੱਤਾ। ਮੈਂ ਉਹਨੂੰ ਵੀ ਇਹੀ ਚੀਜ਼ ਕਹਿਣਾ ਹੁੰਦਾ ਵੀ ਬਾਈ ਕੋਈ ਵੀ ਬੰਦਾ ਜ਼ਿੰਦਗੀ 'ਚ ਅੱਗੇ ਆਉਂਦਾ ਤਾਂ ਆਪਦੇ ਗੁਣਾਂ ਕਰਕੇ ਅੱਗੇ ਆਉਂਦਾ। ਜੇ ਉਹਦਾ ਸੁਭਾਅ ਮੈਨੂੰ ਉਹਦਾ ਸੁਭਾਅ ਮੁੰਡੇ ਦਾ ਵਧੀਆ, ਮੈਨੂੰ ਉਹਦਾ ਸੁਭਾਅ ਵਧੀਆ ਲੱਗਦਾ ਸੀ ਤਾਂ ਮੈਂ ਉਹਦੀ ਰੈਫਰੈਂਸ ਪਾਈ, ਤੇ ਉਹ ਮੁੰਡਾ ਕੰਮ ਵੀ ਵਧੀਆ ਕਰਦਾ ਸੀਗਾ, ਹੈ ਨਾ, ਉਹਦੇ ਵਿੱਚ ਗੁਣ ਸੀ। ਤੇ ਸੇਮ ਚੀਜ਼ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਚੌਦਾਂ ਮਿੰਟ ਤੇ ਉੱਠ ਖੜਦਾ ਟੀ ਦੀ ਬ੍ਰੇਕ ਦੇ ਵਿੱਚ, ਤੇ ਅੱਧੇ ਘੰਟੇ ਦੀ ਬਜਾਏ ਮੈਂ ਉਨੱਤੀ ਮਿੰਟਾਂ ਤੇ ਉੱਠ ਖੜਦਾ, ਉਹ ਉਹੀ ਸੇਮ ਚੀਜ਼ਾਂ ਉਹ ਮੁੰਡਾ ਕਰਦਾ।
ਹਨਾ। ਸੋ ਜਦੋਂ ਤੁਹਾਡੇ ਗੁਣ ਵਧੀਆ ਹੁੰਦੇ ਨੇ ਤਾਂ ਤੁਹਾਨੂੰ ਕੋਈ ਵੀ EMPLOYER ਹੈ ਜਾਂ ਕੋਈ ਵੀ ਕਿਸੇ ਵੀ ਕੰਪਨੀ 'ਚ ਤੁਸੀਂ ਲੱਗੇ ਹੋਏ ਹੋ, ਤੁਹਾਨੂੰ ਉਹ EMPLOYER ਵੀ ਨਹੀਂ ਛੱਡੂਗਾ ਛੇਤੀ ਤੇ ਤੁਹਾਨੂੰ ਤਰੱਕੀ ਵੀ ਮਿਲਣੀ ਲਾਜ਼ਮੀ ਹੈ। ਬਸ ਇਹ ਹੈ ਵੀ ਤੁਸੀਂ ਚੀਜ਼ਾਂ ਦੇ ਵਿੱਚ ਡਿਸਿਪਲਨ ਰਹਿਣਾ ਹੈਗਾ, ਹਨਾ। ਸੋ ਮੇਰਾ ਤਜਰਬਾ ਹੁਣ ਤੱਕ ਦਾ ਇਹੀ ਰਿਹਾ ਹੈਗਾ ਵੀ ਕੋਈ ਵੀ ਬੰਦਾ ਜਿਹੜਾ ਜ਼ਿੰਦਗੀ 'ਚ ਅੱਗੇ ਆਉਂਦਾ ਤਾਂ ਉਹ ਆਪਦੇ ਗੁਣਾਂ ਕਰਕੇ ਅੱਗੇ ਆਉਂਦਾ। ਜੇ ਕੋਈ ਵੀ ਬੰਦਾ ਜ਼ਿੰਦਗੀ ਦੇ ਵਿੱਚ ਪਿੱਛੇ ਜਾਂਦਾ ਤਾਂ ਉਹ ਆਪਦੇ ਔਗਣਾਂ ਕਰਕੇ ਪਿੱਛੇ ਜਾਂਦਾ। ਬਾਕੀ ਤੁਹਾਡੀ ਕੀ ਰਾਏ ਹੈ ਇਸ ਗੱਲ ਤੇ, ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।